ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪ੍ਰਧਾਨ ਮੰਤਰੀ ਮੋਦੀ ਦੀ ਜਿਹੜੀ ਫੇਰੀ ਹੈ, ਉਸ ਫੇਰੀ ਦੇ ਉੱਤੇ ਕਿੰਨਾ ਪੈਸਾ ਖਰਚਿਆ ਗਿਆ, ਇਸ ਦੇ ਬਾਰੇ ਅੱਜ ਦੇ ਵੀਡੀਓ ਦੇ ਵਿੱਚ ਤੁਹਾਨੂੰ ਦੱਸਾਂਗੇ। ਪਰ ਸਾਰਿਆਂ ਤੋਂ ਵੱਡਾ ਜਿਹੜਾ ਮਸਲਾ ਹੈ, ਉਹ ਤੁਹਾਨੂੰ ਦੱਸਾਂਗੇ ਅਸੀਂ, ਸਿੱਖ ਭਾਰਤ ਦੇ ਵਿੱਚ ਗੁਲਾਮ ਨੇ, ਭਾਰਤ ਦੇ ਵਿੱਚ ਸਿੱਖਾਂ ਨੂੰ ਗੁਲਾਮੀ ਦਾ ਅਹਿਸਾਸ ਕਰਵਾਇਆ ਜਾ ਰਿਹਾ। ਸਰਦਾਰ ਬਲਦੇਵ ਸਿੰਘ ਸਿਰਸਾ ਨੂੰ ਮੈਟਰੋ ਦੇ ਵਿੱਚ ਨਹੀਂ ਚੜ੍ਹਨ ਦਿੱਤਾ ਗਿਆ, ਕਿਉਂਕਿ ਉਹਨਾਂ ਨੇ ਸ਼੍ਰੀ ਸਾਹਿਬ ਅਤੇ ਕਿਰਪਾਨ ਪਾਈ ਹੋਈ ਸੀਗੀ, ਜਿਸ ਕਾਰਨ ਉਹਨਾਂ ਨੂੰ ਦਿੱਲੀ ਦੀ ਮੈਟਰੋ ਦੇ ਵਿੱਚ ਨਹੀਂ ਚੜ੍ਹਨ ਦਿੱਤਾ ਗਿਆ। ਸਰਦਾਰ ਮਨਜਿੰਦਰ ਸਿੰਘ ਸਿਰਸਾ ਨੂੰ, ਦਿੱਲੀ ਕਮੇਟੀ ਨੂੰ, ਸ਼੍ਰੋਮਣੀ ਕਮੇਟੀ ਨੂੰ, ਸ਼੍ਰੀ ਅਕਾਲ ਤਖਤ ਸਾਹਿਬ ਜੀ ਦੇ ਜਥੇਦਾਰ ਸਾਹਿਬ ਜੀ ਨੂੰ ਜੋ ਜੋ ਗੱਲਾਂ ਉਹਨਾਂ ਨੇ ਆਖੀਆਂ, ਤੁਹਾਨੂੰ ਸਾਰੀਆਂ ਅੱਗੇ ਚੱਲ ਕੇ ਸੁਣਾ ਦਿੰਦੇ ਹਾਂ। ਇਸ ਤੋਂ ਇਲਾਵਾ ਤੁਹਾਨੂੰ ਦੂਸਰਾ ਵੀਡੀਓ ਸੁਣਾਵਾਂਗੇ, ਦੂਸਰਾ ਵੀਡੀਓ ਦਿਖਾਵਾਂਗੇ ਪੰਜਾਬੀ ਟਰੱਕ ਡਰਾਈਵਰ ਵਾਲਾ, ਜਿਸ ਟਰੱਕ ਡਰਾਈਵਰ ਦੇ ਕਰਕੇ ਅਮਰੀਕਾ ਦੇ ਵਿੱਚ ਤਿੰਨ ਲੋਕਾਂ ਦੀ ਮੌਤ ਹੋ ਗਈ ਅਤੇ ਉਸ ਨੂੰ ਹੁਣ ਪੁਲਿਸ ਦੇ ਵੱਲੋਂ ਫੜ ਕੇ ਤਕਰੀਬਨ ਕਹਿੰਦੇ ਨੇ ਕਿ ਉਸ ਨੂੰ 40-50 ਸਾਲ ਦੀ ਸਜ਼ਾ ਦਿੱਤੀ ਜਾਣੀ ਹੈ। ਉਸ ਦੇ ਵਾਸਤੇ ਇੰਗਲੈਂਡ ਦੇ ਵਿੱਚ, ਅਮਰੀਕਾ ਦੇ ਵਿੱਚ, ਹਰ ਦੇਸ਼ ਦੇ ਵਿੱਚ ਜਿਹੜੀ ਪਟੀਸ਼ਨਸ ਹੈ ਉਹ ਪਾਈਆਂ ਜਾ ਰਹੀਆਂ ਨੇ, ਪਰ ਉਸ ਦੇ ਬਾਰੇ ਗੋਰੇ ਕੀ ਕਹਿੰਦੇ ਨੇ, ਤੁਹਾਨੂੰ ਉਹ ਵੀ ਸੁਣਾਵਾਂਗੇ। ਇਸ ਤੋਂ ਇਲਾਵਾ ਤੁਹਾਨੂੰ ਇੱਕ ਹੋਰ ਖਬਰ ਦੱਸਾਂਗੇ ਯੂਕੇ ਤੋਂ ਸਰਦਾਰ ਤਨਮਨਜੀਤ ਸਿੰਘ ਢੇਸੀ ਦੇ ਨਾਲ ਜੁੜੀ ਹੋਈ। ਸਰਦਾਰ ਤਨਮਨਜੀਤ ਸਿੰਘ ਢੇਸੀ ਸਾਹਿਬ ਅੱਜ ਦੀ ਤਰੀਕ ਦੇ ਵਿੱਚ ਸ੍ਰੀ ਦਰਬਾਰ ਸਾਹਿਬ ਹਰਿਮੰਦਰ ਸਾਹਿਬ ਆਏ ਹੋਏ ਨੇ। ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦਾ ਗੁਰਤਾ ਗੱਦੀ ਦਿਵਸ ਹੈ। ਪਹਿਲਾ ਗੁਰਤਾ ਗੱਦੀ ਦਿਵਸ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦਾ ਬੜੀ ਧੂਮ-ਧਾਮ ਦੇ ਨਾਲ ਪੂਰੀ ਦੁਨੀਆ ਦੇ ਵਿੱਚ ਮਨਾਇਆ ਗਿਆ ਤੇ ਇੱਥੇ ਆ ਕੇ ਇਹਨਾਂ ਨੇ ਜੋ ਜੋ ਗੱਲਾਂ ਆਖੀਆਂ, ਤੁਹਾਨੂੰ ਅੱਗੇ ਚੱਲ ਕੇ ਉਹ ਵੀ ਸੁਣਾਉਂਦੇ ਹਾਂ। ਸੋ ਆਓ ਅੱਜ ਦੇ ਇਸ ਵੀਡੀਓ ਦੀ ਸ਼ੁਰੂਆਤ ਕਰਦੇ ਹਾਂ। ਵੀਡੀਓ ਦੀ ਸ਼ੁਰੂਆਤ ਕਰਦੇ ਹੋਏ ਸਾਰੇ ਤੋਂ ਪਹਿਲਾਂ ਤੁਹਾਨੂੰ ਆਪਾਂ ਸਰਦਾਰ ਬਲਦੇਵ ਸਿੰਘ ਸਿਰਸਾ ਵਾਲਾ ਵੀਡੀਓ ਸੁਣਾਉਂਦੇ ਹਾਂ, ਪਰ ਉਸ ਤੋਂ ਪਹਿਲਾਂ ਆਪਾਂ ਤੁਹਾਨੂੰ ਯੂਪੀ ਦੇ ਜਿਹੜੇ CM ਯੋਗੀ ਅਦਿੱਤਆਨਾਥ ਨੇ, ਯੋਗੀ ਅਦਿੱਤਆਨਾਥ ਨੇ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦਾ ਗੁਰਤਾ ਗੱਦੀ ਦਿਵਸ, ਪਹਿਲਾ ਗੁਰਤਾ ਗੱਦੀ ਦਿਵਸ ਮਨਾਉਂਦੇ ਹੋਏ ਇਸ ਵਾਰ ਉਹਨਾਂ ਨੇ ਕੀ ਕੁਛ ਆਖਿਆ, ਪਹਿਲਾਂ ਤੁਹਾਨੂੰ ਇਹ ਸੁਣਾ ਦਿੰਦੇ ਹਾਂ।
गुरु गोविंद सिंह जी महाराज के चार चार साहबजादे, साहबजादे बाबा अजीत सिंह, बाबा जुझार सिंह, बाबा जोरावर सिंह, बाबा फतेह सिंह, इस देश और धर्म के लिए, उसकी रक्षा करने के लिए अपने आप को बलिदान कर देते हैं। उनको लोभ दिया गया, लालच दिया गया कि इस्लाम स्वीकार कर लो, जान भी बख्श ली जाएगी और रियासत भी मिल जाएगी। उन्होंने कहा, इसका हम क्या करेंगे? उन्होंने कहा, इसका हमें कोई परवाह नहीं, और बलिदान दे दिया। कहते हैं, जब गुरु गोविंद सिंह जी महाराज के बड़े पुत्र युद्ध लड़ते हुए वीर गति को प्राप्त होते हैं, बलिदान करते हैं अपने आप को। दूसरा पुत्र युद्ध लड़ता हुआ वीर गति को प्राप्त होता है। तीसरे और चौथे को जब दुष्ट औरंगजेब के द्वारा बंदी बना करके उन्हें लालच दिया जाता है, उसके सेनापति के द्वारा लालच दिया जाता है कि इस्लाम स्वीकार कर लो, नहीं तो इतनी क्रूरता देखने को मिलेगी। कहते हैं, जब छोटे पुत्र को, सबसे छोटे पुत्र को जब बलिदान, जब दीवालों पे चिना जा रहा था, तो सबसे छोटा पुत्र, सब मझला पुत्र, उसकी आंखों में आंसू आते हैं, तो पूछता है अपने भाई से कि आपकी आंखों में आंसू क्यों हैं? वो कहता है कि मैं तो इस धरती पर पहले मैं आया, लेकिन पहले तुम जा रहे हो। इस बात से मुझे आंसू आ रहे हैं क्योंकि पहले तो अपने देश और अपने धर्म के लिए मुझे जाना चाहिए था। और उन्होंने अपने आप को बलिदान कर दिया, लेकिन विधर्मियों के सामने कभी झुके नहीं। ये जो गौरवशाली इतिहास जिस सिख जाति का हो, अपने लिए नहीं देश के लिए, अपने लिए नहीं सनातन धर्म के लिए, कश्मीर के लिए जिन्होंने अपने आप को बलिदान दिया हो, देश के लिए अपने आप को बलिदान दिया हो, सनातन धर्म के लिए जिन्होंने अपना बलिदान दिया हो, आज ये हम सबकी जिम्मेदारी बनती है कि उसके प्रति कृतज्ञता ज्ञापित करने के लिए हम भी उन सिख गुरुओं की उस परंपरा के प्रति कुछ कृतज्ञता ज्ञापित करें।
CM ਯੋਗੀ ਅਦਿੱਤਆਨਾਥ ਦੀ ਤੁਸੀਂ ਸਾਰੀ ਸਪੀਚ ਸੁਣੀ, ਉਹਨਾਂ ਨੇ ਕੀ ਕੁਝ ਬੋਲਿਆ, ਪਰ ਉਹਨਾਂ ਨੇ ਇਹ ਆਖਿਆ ਕਿ ਗੁਰੂ ਗੋਬਿੰਦ ਸਿੰਘ ਜੀ ਦੇ ਜਿਹੜੇ ਲਾਲ ਸਨ ਉਹ ਬਲੀਦਾਨ ਦਿੰਦੇ ਨੇ। ਬਲੀਦਾਨ ਨਹੀਂ ਹੁੰਦਾ, ਸ਼ਹਾਦਤਾਂ ਹੁੰਦੀਆਂ ਨੇ। ਸਿੱਖ ਧਰਮ ਦੇ ਵਿੱਚ ਸ਼ਹੀਦ ਮੰਨਿਆ ਜਾਂਦਾ ਹੈ। ਜਦੋਂ ਤੁਹਾਡੇ ਕੋਲੇ ਦੋ ਆਪਸ਼ਨਾਂ ਹੋਣ, ਤੁਸੀਂ ਸ਼ਹਾਦਤ ਵੀ ਦੇ ਸਕਦੇ ਜੇ ਅਤੇ ਤੁਸੀਂ ਜ਼ਿੰਦਗੀ ਜਿਊਣ ਦਾ ਵੀ ਇੱਕ ਰਸਤਾ ਤੁਹਾਡੇ ਵਾਸਤੇ ਹੁੰਦਾ ਤੇ ਇੱਕ ਸ਼ਹਾਦਤ ਦਾ ਹੁੰਦਾ। ਉੱਥੇ ਸ਼ਹੀਦ ਸ਼ਬਦ ਵਰਤਿਆ ਜਾਂਦਾ, ਉੱਥੇ ਬਲੀਦਾਨ ਨਹੀਂ ਵਰਤਿਆ ਜਾਂਦਾ। ਦੇਸ਼ ਦੇ ਮੰਤਰੀਆਂ ਨੂੰ ਇਹ ਚੀਜ਼ਾਂ ਸਮਝਣੀਆਂ ਪੈਣਗੀਆਂ। ਜੋ ਸੁਣਾ ਦਿੰਦੇ ਹਾਂ ਸਰਦਾਰ ਬਲਦੇਵ ਸਿੰਘ ਸਿਰਸਾ ਜੀ ਦਾ। ਸਰਦਾਰ ਬਲਦੇਵ ਸਿੰਘ ਸਿਰਸਾ ਜਦੋਂ ਮੈਟਰੋ ਦੇ ਉੱਤੇ ਚੜ੍ਹਨ ਗਏ ਤਾਂ ਉਹਨਾਂ ਨੇ ਜਿੰਨੀਆਂ ਖਰੀਆਂ ਖੋਟੀਆਂ ਮਨਜਿੰਦਰ ਸਿੰਘ ਸਿਰਸਾ ਨੂੰ ਅਤੇ ਬਾਕੀ ਦੇ ਲੋਕਾਂ ਨੂੰ ਸੁਣਾਈਆਂ, ਯਾਰ ਤੁਸੀਂ ਵੀ ਸੁਣ ਕੇ ਹੈਰਾਨ ਰਹਿ ਜਾਓਗੇ।
ਲਾਈਵ ਚਲਾਤਾ।
ਮਨਜਿੰਦਰ ਸਿੰਘ ਸਿਰਸਾ ਜੀ, ਜਰਾ ਧਿਆਨ ਨਾਲ ਸੁਣ ਲਓ। ਮੈਂ ਬਲਦੇਵ ਸਿੰਘ ਸਿਰਸਾ, ਰੇਲਵੇ ਸਟੇਸ਼ਨ ਜਹਾਂਗਪੁਰੀ ਤੇ ਮੈਟਰੋ ਸਟੇਸ਼ਨ ਤੇ ਆ ਮੈਂ ਟਿਕਟਾਂ ਲਈਆਂ ਨੇ ਦੋ ਬੰਗਲਾ ਸਾਹਿਬ ਗੁਰਦੁਆਰਾ ਸਾਹਿਬ ਪਹੁੰਚਣ ਦੀ, ਔਰ ਮੈਨੂੰ ਇੱਥੇ ਜਿਹੜਾ ਉਹ ਰੋਕ ਲਿਆ ਕਿਉਂਕਿ ਮੇਰੇ ਕੋਲੇ 3 ਫੁੱਟੀ ਕਿਰਪਾਨ ਹੈ। ਹੁਣ ਮੈਨੂੰ ਇੱਥੇ ਰੋਕ ਲਿਆ ਕਿ ਤੂੰ ਨਹੀਂ ਜਾ ਸਕਦਾ। ਮੈਂ ਕਿਹਾ ਟਿਕਟਾਂ ਦੇ ਪੈਸੇ? ਕਹਿੰਦੇ ਉਹ ਨਹੀਂ ਮਿਲਣਗੇ ਹੁਣ। ਮੈਂ ਕਿਹਾ ਨਾ ਦਿਓ, ਮੈਨੂੰ ਤਾਂ ਬਾਹਰ ਕੱਢ ਦਿਓ। ਹੁਣ ਮੈਨੂੰ ਅੰਦਰ ਤੇ ਮੇਰਾ ਡਰਾਈਵਰ ਬਾਹਰ। ਮਨਜਿੰਦਰ ਸਿਰਸਾ ਜੀ, ਤੁਸੀਂ ਕੌਮ ਦੀ ਗੱਲ ਕਰਦੇ ਹੋ, ਇਹ ਕੌਮ ਮੈਂ ਕਹਿੰਦਾ ਗੁਲਾਮ, ਗੁਲਾਮਾਂ ਦੀ ਗੁਲਾਮ ਆ। ਇਹ ਉਹਨਾਂ ਦੀ ਗੁਲਾਮ ਆ ਜਿਹੜੇ ਹਜ਼ਾਰਾਂ ਵਰਸ ਖੁਦ ਗੁਲਾਮ ਰਹੇ। ਆਜ਼ਾਦ ਕਰਾਇਆ ਸਿੱਖ ਕੌਮ ਨੇ ਤੇ ਅੱਜ ਸਿੱਖ ਭਾਰਤ ਵਿੱਚ ਗੁਲਾਮ।
ਕੀ ਇਹਦਾ ਜਵਾਬ ਮਨਜਿੰਦਰ ਸਿੰਘ ਸਿਰਸਾ ਜੀ ਤੁਸੀਂ ਦੇ ਸਕਦੇ ਹੋ? ਮੈਂ ਤੁਹਾਡੇ ਤੋਂ ਜਵਾਬ ਮੰਗਦਾ, ਅਕਾਲ ਤਖਤ ਦੇ ਜਥੇਦਾਰ ਤੋਂ ਜਵਾਬ ਮੰਗਦਾ, ਪ੍ਰਧਾਨ ਦਿੱਲੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਤੋਂ ਜਵਾਬ ਮੰਗਦਾ। ਮਨਜਿੰਦਰ ਸਿਰਸਾ ਜੀ, ਤੁਸੀਂ ਤਾਂ ਬਣਾਓ, ਆਹ ਲਾਈਵ ਚੱਲ ਰਿਹਾ, ਇਹ ਪੁਲਿਸ ਵਾਲੇ ਵੀਡੀਓ ਬਣਾ ਰਹੇ ਮੇਰੀ। ਉਹ ਭਾਈ, ਮੈਂ ਜੋ ਕਹਿ ਰਿਹਾ, ਜੋ ਹੋ ਰਿਹਾ ਉਹ ਕਹਿ ਰਿਹਾ ਨਾ, ਤੇ ਲਾਈਵ ਚੱਲ ਰਿਹਾ, ਬਣਾਓ ਵੀਡੀਓ। ਮੈਂ ਤਾਂ ਖੁਦ ਬਣਾ ਰਿਹਾ, ਲਾਈਵ ਚਲਾ ਰਿਹਾ। ਕੀ ਕਰੋਗੇ ਵੀਡੀਓ ਬਣਾ ਕੇ? ਜਾਂ ਤੋਂ ਜ਼ਿਆਦਾ ਅੰਦਰ ਕਰ ਦੋਗੇ। ਤੇ ਇਸ ਗੱਲ ਦਾ ਜਵਾਬ ਕੌਣ ਦਊ? ਇੱਥੇ ਕੈਮਰੇ ਵੀ ਲੱਗੇ ਹੋਣਗੇ। ਮੈਨੂੰ ਅੰਦਰ ਕਿਉਂ ਨਹੀਂ ਜਾਣ ਦਿੱਤਾ ਜਾ ਰਿਹਾ? ਮੈਨੂੰ ਰੇਲ ਤੇ, ਮੈਟਰੋ ਟ੍ਰੇਨ ਤੇ ਸਫ਼ਰ ਕਿਉਂ ਨਹੀਂ ਕਰਨ ਦਿੱਤਾ ਜਾ ਰਿਹਾ? ਮੇਰੇ ਡਰਾਈਵਰ ਨੂੰ ਬਾਹਰ ਕਿਉਂ ਰੋਕਿਆ ਗਿਆ ਹੈ? ਇਹਦਾ ਜਵਾਬ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਸਾਰੇ ਪ੍ਰਧਾਨਾਂ ਤੋਂ, ਇਹਦਾ ਜਵਾਬ ਮੈਂ ਜਿੱਥੇ ਦਿੱਲੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਤੋਂ ਮੰਗਦਾ, ਉੱਥੇ ਮੈਂ ਅੰਮ੍ਰਿਤਸਰ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਤੋਂ ਜਵਾਬ ਮੰਗਦਾ। ਮੈਂ ਸ੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਤੋਂ ਜਵਾਬ ਮੰਗਦਾ ਕਿ ਸਾਨੂੰ ਜਦੋਂ ਪਹਿਲਾਂ ਦਿੱਲੀ ਰੇਲ ਮੈਂ ਏਅਰਪੋਰਟ ਤੇ ਰੋਕਿਆ ਗਿਆ, ਮੈਨੂੰ ਤੇ ਸਰਦਾਰ ਜਗਜੀਤ ਸਿੰਘ ਨੂੰ, ਅਸੀਂ ਤੁਹਾਨੂੰ ਦਰਖਾਸਤਾਂ ਦਿੱਤੀਆਂ, ਉਹ ਕੀ ਕੀਤਾ ਸਾਡੀਆਂ ਦਰਖਾਸਤਾਂ ਦਾ? ਉਹ ਤੁਹਾਡੀ ਕੀ ਗੱਲ ਹੈ, ਬਿਲਕੁਲ ਜ਼ਮੀਰ ਮਰ ਗਈ ਹੈ। ਤੁਸੀਂ ਸਰਕਾਰਾਂ ਨਾਲ ਗੱਲ ਨਹੀਂ ਕਰ ਸਕਦੇ, ਸਾਡੀ ਇਹ ਹਾਲ। ਹੁਣ ਇਹਦਾ ਜਵਾਬ ਮੰਗਦਾ ਮੈਂ, ਮੈਨੂੰ ਘੰਟਾ ਹੋ ਗਿਆ ਇੱਥੇ ਖਲੋਤੇ ਨੂੰ। ਇਹੋ ਹਾਲਤ ਰਹੂ ਸਾਡੀ, ਅਸੀਂ ਇਸੇ ਤਰ੍ਹਾਂ ਹੀ ਰੁਲਦੇ ਰਵਾਂਗੇ। ਕੋਈ ਗੱਲ ਸੁਣਨ ਵਾਲਾ ਹੈਗਾ ਜਾਂ ਨਹੀਂ ਹੈ? ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਚਲੋ ਹੁਣ ਇਸ ਤੋਂ ਇਲਾਵਾ ਤੁਹਾਨੂੰ ਪੀਐਮ ਮੋਦੀ ਦੇ ਖਰਚੇ ਬਾਰੇ ਦੱਸ ਦਿੰਦੇ ਹਾਂ। ਪੀਐਮ ਮੋਦੀ ਦੀ 23 ਸਾਲ ਦੀ ਜਿਹੜੀ ਯਾਤਰਾ ਹੈ ਵੀ ਪਿਛਲੇ 23 ਸਾਲਾਂ ਤੋਂ ਸਰਕਾਰੀ ਪਦ ਦੇ ਉੱਤੇ ਨੇ, ਮੰਤਰੀ ਬਣੇ ਹੋਏ ਨੇ ਅਤੇ ਉਹਨਾਂ ਨੇ ਦੇਸ਼ ਭਲਾਈ ਵਾਸਤੇ ਬਹੁਤ ਸਾਰੇ ਕੰਮ ਕੀਤੇ, ਜਿਸ ਦੇ ਉੱਤੇ ਪੀਐਮ ਮੋਦੀ ਨੂੰ ਵਧਾਈ ਦੇਣ ਵਾਸਤੇ 8.81 ਕਰੋੜ ਰੁਪਏ ਦੇ ਇਸ਼ਤਿਹਾਰ ਛਾਪ ਕੇ ਸੜਕਾਂ ਦੇ ਉੱਤੇ ਲਾਏ ਗਏ। 8.81 ਕਰੋੜ ਰੁਪਏ ਇਹ ਦੱਸਣ ਵਾਸਤੇ ਕਿ ਇਹ ਜਿਹੜਾ ਲੀਡਰ ਹੈ 23 ਸਾਲ ਤੱਕ ਸੱਤਾ ਦਾ ਯੋਗ ਹੈ ਉਹ ਭੋਗ ਚੁੱਕਾ ਹੈ। ਪਰ ਇੱਥੇ ਮਸਲਾ ਇਹ ਕਿ ਜਾਂ ਤਾਂ 25 ਸਾਲ ਵਾਲਾ ਹੁੰਦਾ, 30 ਸਾਲ ਵਾਲਾ ਹੁੰਦਾ, 20 ਸਾਲ ਵਾਲਾ ਹੁੰਦਾ, ਪਰ ਇਹ 23 ਸਾਲ ਵਾਲਾ ਪਹਿਲੀ ਵਾਰੀ ਅਸੀਂ ਦੇਖਿਆ, ਕਿਉਂਕਿ ਹੁਣ ਮੋਦੀ ਸਾਹਿਬ ਨੂੰ ਪਤਾ ਕਿ ਉਹਨਾਂ ਦੀ ਕੁਰਸੀ ਜਾਣ ਵਾਲੀ ਹੈ, ਵੋਟ ਚੋਰੀ ਦਾ ਮਸਲਾ ਨਿਕਲ ਕੇ ਸਾਹਮਣੇ ਆ ਹੀ ਗਿਆ ਹੈ। ਹੁਣ ਤੁਹਾਨੂੰ ਆਪਾਂ ਪੰਜਾਬੀ ਟਰੱਕ ਡਰਾਈਵਰ ਵਾਲਾ ਵੀਡੀਓ ਸੁਣਾ ਦਿੰਦੇ ਹਾਂ। ਇੱਕ ਪਾਸੇ ਤਾਂ ਤੁਸੀਂ ਇੱਧਰ ਪਹਿਲਾਂ ਫੁਟੇਜ ਦੇਖੋ। ਇਸ ਫੁਟੇਜ ਦੇ ਵਿੱਚ ਜਦ ਉਹਨਾਂ ਨੂੰ ਪੁੱਛਿਆ ਗਿਆ ਕਿ ਤੁਸੀਂ ਵਕੀਲ ਕਰਨਾ ਜਾਂ ਨਹੀਂ ਕਰਨਾ, ਤਾਂ ਉਸ ਦੇ ਉੱਤੇ ਉਹਨਾਂ ਨੇ ਕੀ
Oh, okay. Maybe the next hearing?
Judge, we'd request to be appointed if he doesn't have private counsel at this time.
Well, he's asking to wait until his next hearing. Madam Interpreter, can you ask him again if he wants me to appoint the public defender to represent him at this time?
ਤੁਸੀਂ ਚਾਹੁੰਦੇ ਹੋ ਕਿ ਤੇ ਜਿਹੜਾ ਇੱਥੇ ਤੁਹਾਡੇ ਨਾਲ ਦੂਜਾ ਬੰਦਾ ਬੈਠਾ ਹੋਇਆ ਹੈ, ਇਹ ਤੁਸੀਂ ਚਾਹੁੰਦੇ ਹੋ ਤੁਹਾਡੇ ਵਾਸਤੇ ਉਹ ਵਕੀਲ ਕਰੇ ਤੁਹਾਡੇ ਵਾਸਤੇ ਅੱਜ?
Mr. Singh, if you decide you want to hire a private lawyer later on, you can do that. But at this point, as a friend of the court, I would advise
ਇਹਨਾਂ ਦਾ ਇਹ ਵੀਡੀਓ ਤਾਂ ਤੁਸੀਂ ਸੁਣਿਆ, ਪਰ ਇਸ ਤੋਂ ਇਲਾਵਾ ਨਾ ਤੁਹਾਨੂੰ ਮੈਂ ਗੋਰੇ ਦਾ ਵੀਡੀਓ ਸੁਣਾਉਣਾ, ਗੋਰੇ ਨੇ ਕੀ ਆਖਿਆ। ਦੇਖੋ, ਗੋਰੇ ਨੇ ਇਹ ਸਾਰੀਆਂ ਗੱਲਾਂ ਹੀ ਖੋਲ ਦਿੱਤੀਆਂ। ਗੋਰੇ ਨੇ ਦੱਸ ਦਿੱਤਾ ਕਿ ਯਾਰ ਇਹੋ ਜਿਹੇ ਐਕਸੀਡੈਂਟ ਕਈ ਵਾਰੀ ਹੋਏ ਨੇ, ਪਰ ਜਾਣਬੁੱਝ ਕੇ ਇਸ ਨੂੰ ਪਰੇਸ਼ਾਨ ਕੀਤਾ ਜਾ ਰਿਹਾ।
All right, because it's viral, you all. The truck driver that made the illegal U-turn. Let me ask you guys this. Does anybody think that the van driver was at fault? I mean, yeah. The truck driver made an illegal U-turn. But the van never stepped on the brakes. Never even saw the truck that was literally sideways across two lanes of traffic in front of him. Never saw him. Never stepped on the brakes. Let's say the roles were reversed. What if the van was making that illegal U-turn and the truck driver smashed into the van? Would the truck driver be at fault still? Or would the van driver be at fault? I guess the general rule is you're supposed to be in control of your vehicle at all times. Every single day, every single day that I'm out here driving, and it has been this way for the past, I don't know, 8-10 years since the cell phone. Since the cell phone is when this really started getting out of control. People don't pay attention. I mean, every single day I'm saving somebody's life because they're not paying attention. They're not paying attention. The law says you're supposed to be in control of your vehicle at
ਮਤਲਬ ਉਹ ਕਹਿੰਦਾ ਕਿ ਜਦੋਂ ਦੇ ਸੈੱਲ ਫੋਨ ਆਏ ਨੇ, ਉਦੋਂ ਤੋਂ ਇਹ ਚੀਜ਼ਾਂ ਦੇ ਵਿੱਚ ਵਾਧਾ ਹੋਇਆ। ਜਿਹੜੇ ਰੋਡ ਦੇ ਉੱਤੇ ਐਕਸੀਡੈਂਟ ਹੋਣ ਲੱਗੇ ਨੇ, ਜਦੋਂ ਤੋਂ ਲੋਕਾਂ ਦੇ ਹੱਥਾਂ ਦੇ ਵਿੱਚ ਮੋਬਾਈਲ ਫੋਨ ਆ ਗਏ ਨੇ, ਮੋਬਾਈਲ ਫੋਨ ਨੂੰ ਦੇਖੀ ਜਾਂਦੇ ਨੇ, ਇੱਧਰ ਉੱਧਰ ਤਾਂ ਦੇਖਦੇ ਨਹੀਂ, ਸਾਰਾ ਕੁਝ ਮੋਬਾਈਲ ਫੋਨ ਦੇ ਵਿੱਚ ਦੇਖ ਕੇ ਹੀ ਸਾਰੀ ਆਪਦੀ ਯਾਤਰਾ ਪੂਰੀ ਕਰ ਦਿੰਦੇ ਨੇ, ਜਿਸ ਕਰਕੇ ਸੜਕ ਦੇ ਉੱਤੇ ਐਕਸੀਡੈਂਟ ਹੁੰਦੇ ਨੇ। ਅਜਿਹੇ ਪਹਿਲਾਂ ਕਦੇ ਨਹੀਂ ਹੁੰਦੇ ਸੀ ਕਿਸੇ, ਪਰ ਪਿਛਲੇ 10 ਕੁ ਸਾਲਾਂ ਤੋਂ ਇਹ ਜ਼ਿਆਦਾ ਹੋ ਚੁੱਕੇ ਨੇ। ਇਹ ਗੱਲਾਂ ਗੋਰੇ ਨੇ ਆਖੀਆਂ। ਸੋ ਇਸ ਦੇ ਬਾਰੇ ਹੁਣ ਤੁਹਾਡੀ ਕੀ ਰਾਏ ਹੈ? ਅੱਜ ਦੇ ਵੀਡੀਓ ਦੇ ਵਿੱਚ ਤੁਹਾਨੂੰ ਕਿੱਦਾਂ ਦੀ ਜਾਣਕਾਰੀ ਮਿਲੀ, ਕਮੈਂਟ ਸੈਕਸ਼ਨ ਦੇ ਵਿੱਚ ਜ਼ਰੂਰ ਦੱਸਿਓ। ਮਿਲਾਂਗੇ ਇੱਕ ਹੋਰ ਨਵੀਂ ਵੀਡੀਓ, ਨਵੀਂ ਜਾਣਕਾਰੀ ਦੇ ਨਾਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।